ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਸੋਹਣੇ ਸੂਟ, ਬਹੁਤ ਸੋਹਣੀ ਕਲੈਕਸ਼ਨ ਆ ਤੇ ਪੱਲਾ ਵਰਕ ਦੇ ਇਹ ਸੂਟ ਨੇ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਹੁਤ ਭੈਣਾਂ ਦੇ ਮੈਸੇਜ ਆਉਂਦੇ ਆ ਕਿ ਕੈਸ਼ ਔਨ ਡਿਲੀਵਰੀ ਅਵੇਲੇਬਲ ਹੈਗੀ ਆ। ਮੈਂ ਹਰ ਵੀਡੀਓ 'ਚ ਕੋਸ਼ਿਸ਼ ਹੁੰਦੀ ਆ ਕਿ ਦੱਸਦੀ ਹੋਈ ਆ ਕਿ ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਜੀ। ਆਨਲਾਈਨ ਪੇਮੈਂਟ ਕਰੋਗੇ, ਪੇਮੈਂਟ ਹੋਈ ਤੋਂ ਬਾਅਦ ਹੀ ਤੁਹਾਡੇ ਆਰਡਰ ਦੀ ਬੁਕਿੰਗ ਮੰਨੀ ਜਾਊਗੀ। ਤੇ ਕਾਟਨ ਦੁਪੱਟਾ ਸੂਟਾਂ ਦੀ ਵੀਡੀਓ ਆਈ ਸੀ, ਬਹੁਤ ਜ਼ਿਆਦਾ ਪਿਆਰ ਦਿੱਤਾ, ਬਹੁਤ ਵਧੀਆ ਰਿਸਪੌਂਸ ਰਿਹਾ ਵੀਡੀਓ ਦਾ। ਇੰਨਾ ਜ਼ਿਆਦਾ ਪਿਆਰ ਦੇਣ ਲਈ ਤਹਿ ਦਿਲੋਂ ਸਾਰਿਆਂ ਦਾ ਬਹੁਤ thank you ਆ। ਤੇ ਜਲਦੀ ਆਪਾਂ ਹੋਰ ਨਿਊ ਸਟਾਕ ਦੇ ਨਾਲ ਆਵਾਂਗੇ, ਜਾਣੀ ਕਿ ਬਹੁਤ ਵਧੀਆ ਰਿਸਪੌਂਸ ਸੀਗਾ। ਹੁਣ ਭੈਣਾਂ ਦੀ ਡਿਮਾਂਡ ਆ ਕਿ ਮਸਲੀਨ ਦੇ ਨਾਲ ਮਸਲੀਨ ਦੁਪੱਟਾ ਲੈ ਕੇ ਆਓ। ਹਾਂਜੀ ਜੀ, ਮਸਲੀਨ ਸਟੱਫ ਵੀ ਜਲਦੀ ਲੈ ਕੇ ਆਵਾਂਗੇ। ਕੋਸ਼ਿਸ਼ ਹੁੰਦੀ ਹੈ ਕਿ ਕਾਟਨ ਦਾ ਤਾਂ ਜ਼ਿਆਦਾ ਲੈ ਕੇ ਆਈਦਾ ਕਿ ਭੈਣਾਂ ਕਹਿੰਦੀਆਂ ਨੇ ਲਾਈਨਿੰਗ ਨਾ ਲਾਉਣੀ ਪਵੇ ਤੇ ਬਿਨਾਂ ਲਾਈਨਿੰਗ ਤੋਂ ਬਣ ਜਾਣ, ਉਹਦੇ ਕਰਕੇ ਕਾਟਨ ਮੋਸਟ ਯਾਨੀ ਕਿ ਪਹਿਲੇ ਨੰਬਰ ਤੇ ਰੱਖੀ ਦੀ ਆ। ਬਟ ਹੁਣ ਤੁਸੀਂ ਕਹਿ ਰਹੇ ਹੋ ਮਸਲੀਨ ਲੈ ਕੇ ਆਓ, ਤਾਂ ਜ਼ਰੂਰ ਮਸਲੀਨ ਦੇ ਵੀ ਨਿਊ ਨਿਊ ਕਨਸੈਪਟ ਆਪਾਂ ਲੈ ਕੇ ਆਵਾਂਗੇ। ਅੱਜ ਦੀ ਕਲੈਕਸ਼ਨ ਵੀ ਆਪਾਂ ਲੈ ਕੇ ਆਏ ਆ ਸਾਰੀ ਕਾਟਨ ਬੇਸ ਦੇ ਉੱਪਰ, ਵਧੀਆ ਸੁਪੀਰੀਅਰ ਬੇਸ ਦਾ ਸਾਰਾ ਫੈਬਰਿਕ ਲੱਗਿਆ, ਥ੍ਰੈਡ ਵਰਕ ਦਾ ਉੱਪਰ ਕੰਮ ਹੋਇਆ ਸੂਟਾਂ ਦੇ ਉੱਪਰ, ਅਲੱਗ-ਅਲੱਗ ਤਰ੍ਹਾਂ ਦੀ ਕਲੈਕਸ਼ਨ ਆ। ਜਿਹੜਾ ਵੀ ਸੂਟ ਪਸੰਦ ਆਇਆ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਜੀ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਹੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚੂਗੀ। ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਚਲੋ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੀ ਸੂਟ ਜਿਹੜੀ ਆਪਣੇ ਕੋਲ ਕਲੈਕਸ਼ਨ ਆਈ ਆ। ਤੇ ਬਹੁਤ ਭੈਣਾਂ ਦੇ ਮੈਸੇਜ ਆ ਵੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ। ਬਹੁਤ ਭੈਣਾਂ ਨੂੰ ਤਾਂ ਪਤਾ ਲੱਗ ਗਿਆ, ਪਰ ਜਿਹੜੀਆਂ ਭੈਣਾਂ ਨਿਊ ਜੁੜ ਰਹੀਆਂ ਨੇ ਸ਼ਾਇਦ ਉਹ ਮੈਸੇਜ ਤੇ ਕਾਲਸ ਕਾਲਸ ਪਲੀਜ਼ ਮੇਰੀ ਰਿਕੁਐਸਟ ਹੁੰਦੀ ਹੈ ਕਿ ਮੈਨੂੰ ਦਸ ਗਿਆਰਾਂ ਵਜੇ ਤੋਂ ਬਾਅਦ ਕਾਲ ਕਰਿਆ ਕਰੋ, ਮਾਰਨਿੰਗ ਹੀ ਫੋਨ ਚੱਕ ਕੇ ਕਾਲ ਨਾ ਕਰਿਆ ਕਰੋ ਤੇ ਸੈਕਿੰਡ ਸ਼ਾਮ ਨੂੰ ਛੇ ਵਜੇ ਤੋਂ ਬਾਅਦ ਕਾਲ ਨਾ ਕਰਿਆ ਕਰੋ। ਇੰਨੀ ਕੁ ਮੇਰੀ ਰਿਕੁਐਸਟ ਹੀ ਆ ਤੁਹਾਨੂੰ, ਨਾ ਹੀ ਮੇਰੇ ਤੋਂ ਅਟੈਂਡ ਹੁੰਦੀ ਆ। ਤੇ ਜਿਹੜੀਆਂ ਭੈਣਾਂ ਪੁੱਛਦੀਆਂ ਕਿ ਮੈਂ ਕਿੱਥੋਂ ਬਿਲੋਂਗ ਕਰਦੀ ਆ, ਮੈਂ ਲੁਧਿਆਣਾ ਡਿਸਟ੍ਰਿਕਟ ਤੋਂ ਆ ਜੀ। ਲੁਧਿਆਣਾ ਪੱਖੋਵਾਲ ਰੋਡ ਤੇ ਪੱਖੋਵਾਲ ਦੇ ਨਾਲ ਹੀ ਪਿੰਡ ਆ ਭੈਣੀ ਰੋੜਾ, ਮੈਂ ਉੱਥੋਂ ਬਿਲੋਂਗ ਕਰਦੀ ਆ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਸੂਟ ਬਹੁਤ ਸੋਹਣੇ ਕਲਰ ਚਾਰਟਾਂ ਉੱਪਰ ਆਇਆ ਵਾ। ਆ ਲਓ ਜੀ, ਪਿੰਕ ਕਲਰ ਦਾ ਸੂਟ ਆ, ਡਾਰਕ ਪਿੰਕ ਮਜੈਂਟਾ ਸ਼ੇਡ, ਬਹੁਤ ਸੋਹਣਾ ਕਲਰ ਆ, ਬਹੁਤ ਸੋਹਣਾ ਕਲਰ ਚਾਰਟ ਆ। ਆਲ ਓਵਰ ਪੰਜ ਮੀਟਰ ਦੀ ਕੱਟ ਮਿਲੂਗੀ। ਮੈਚਿੰਗ ਸੂਟਾਂ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਆ, ਕਹਿ ਦਿੰਦੇ ਆ ਕਟਿੰਗ ਦੀ ਆ ਰਹੀ ਆ ਜੀ, ਆ ਆ ਰਹੀ ਆ, ਬਟ ਇਹਨਾਂ ਵਿੱਚ ਕੋਈ ਪ੍ਰੋਬਲਮ ਨਹੀਂ ਆਊਗੀ। ਜਿੰਨਾ ਮਰਜ਼ੀ ਤੁਸੀਂ ਇਹਦਾ ਮਤਲਬ ਕਿ ਪ੍ਰੋਪਰ ਘੇਰਾ ਰੱਖ ਸਕਦੇ ਹੋ, ਉਹਦਾ ਘੇਰਾ ਵਗੈਰਾ ਬਹੁਤ ਵਧੀਆ, ਕਿਉਂਕਿ ਇੱਧਰ ਵੀ ਪੂਰੀ ਕਢਾਈ ਤੋਂ ਬਾਅਦ ਵੀ ਸਪੇਸ ਪੂਰੀ ਦਿੱਤੀ ਹੋਈ ਆ।
ਵਧੀਆ ਖੁੱਲੇ ਡੁੱਲੇ ਸੂਟ ਬਣਨਗੇ, ਪੂਰੀ ਪੰਜ ਮੀਟਰ ਦੀ ਕੱਟ ਆ, ਪੂਰਾ ਵਧੀਆ ਸੁਪੀਰੀਅਰ ਸਾਰਾ ਫੈਬਰਿਕ ਲੱਗਿਆ ਹੋਇਆ। ਕਲਰ ਦੇਖੋ ਕਿੰਨਾ ਸੋਹਣਾ ਤੇ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ ਕਿੰਨੀ ਸੋਹਣੀ ਆ। ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ ਫੁੱਲ ਪਿਓਰ ਦੇ ਦੁਪੱਟਿਆਂ ਦੇ ਨਾਲ ਇਹ ਸੂਟ ਨੇ। ਤੇ ਜਿੰਨੀ ਵੀ ਕਲੈਕਸ਼ਨ ਅੱਜ ਦੀ ਆਪਣੀ ਰਹੂਗੀ, ਸਾਰੀ ਬ੍ਰਾਂਡ ਦੀ ਰਹੂਗੀ। ਪੂਰੇ ਖੁੱਲੇ ਡੁੱਲੇ ਦੁਪੱਟੇ ਮਿਲਣਗੇ। ਆ ਲਓ ਜੀ, ਪੂਰੇ ਖੁੱਲੇ ਡੁੱਲੇ ਦੁਪੱਟੇ ਆ ਇਹਨਾਂ ਦੇ ਨਾਲ ਲੱਗੇ ਹੋਏ। ਜਿਹੜਾ ਮਰਜ਼ੀ ਸੂਟ ਚੱਕ ਸਕਦੇ ਹੋ। ਦੁਪੱਟਾ ਦੇਖ ਸਕਦੇ ਹੋ ਕਿੰਨਾ ਸੋਹਣਾ ਵਾ, ਬਹੁਤ ਸੋਹਣਾ ਦੁਪੱਟਾ ਨਾਲ ਲੱਗਿਆ ਹੋਇਆ, ਸਾਰਾ ਡਿਜੀਟਲ ਆ। ਜਿਹੜਾ ਸੂਟ ਤੁਹਾਨੂੰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ WhatsApp ਕਰ ਲਿਓ। ਕਲਰ ਬਹੁਤ ਸੋਹਣਾ ਵਾ ਜਿਹੜਾ ਖੁੱਲਿਆ ਵਾ, ਇਹਦੇ ਤਿੰਨੇ ਦੇ ਤਿੰਨੇ ਹੀ ਕਲਰ ਬਹੁਤ ਸੋਹਣੇ ਆਏ ਨੇ। ਲਓ ਜੀ, ਅਗਲਾ ਕਲਰ ਇਹਦੇ ਵਿੱਚ ਹੈਗਾ ਮਸਟਰਡ ਸ਼ੇਡ। ਮਸਟਰਡ ਸ਼ੇਡ ਦੇ ਉੱਪਰ ਆ, ਨਾਲ ਸੇਮ ਡਿਜੀਟਲ ਮਸਟਰਡ ਸ਼ੇਡ ਦਾ ਹੀ ਦੁਪੱਟਾ ਮਿਲੂਗਾ। ਅਗਲਾ ਕਲਰ ਹੈਗਾ ਜੀ ਬਲੈਕ। ਅਗਲਾ ਬਲੈਕ ਕਲਰ ਦੇ ਉੱਪਰ ਆ। ਤਿੰਨੇ ਦੇ ਤਿੰਨ ਕਲਰਾਂ ਦਾ ਚਾਰਟ ਆ, ਤਿੰਨੇ ਹੀ ਕਲਰ ਬਹੁਤ ਸੋਹਣੇ, ਬਹੁਤ ਬੈਸਟ ਆ। ਤੇ ਨਾਲ ਹੈਗਾ ਜੀ ਫੁੱਲ ਪਿਓਰ ਦੇ ਦੁਪੱਟੇ ਆ, ਪੂਰੇ ਵਧੀਆ ਖੁੱਲੇ ਡੁੱਲੇ ਦੁਪੱਟੇ ਨਾਲ ਲੱਗੇ ਹੋਏ ਨੇ। ਜਿਵੇਂ ਡਾਰਕ ਚਾਰਟ ਹੋ ਗਿਆ, ਇਹਦੇ ਵਿੱਚ ਹੀ ਮੈਂ ਤੁਹਾਨੂੰ ਦਿਖਾ ਦਿੰਨੀ ਆ ਲਾਈਟ ਮੀਡੀਅਮ ਜਿਹਾ, ਜਿਹੜਾ ਕਿ ਹਰ ਏਜ ਦੇ ਵਿੱਚ ਤੁਸੀਂ ਵੀਅਰ ਹੋ ਸਕਦਾ। ਆ ਲਓ ਜੀ, ਆ ਲਓ ਜੀ, ਘੇਰਾ ਚੈੱਕ ਕਰ ਸਕਦੇ ਹੋ, ਪੂਰੀ ਘੇਰੇ ਦੀ ਹੈਗਾ, ਪੂਰਾ ਘੇਰਾ ਪ੍ਰੋਪਰ ਖੁੱਲਾ ਡੁੱਲਾ ਬਣੂਗਾ, ਕਿਉਂਕਿ ਇਹਨਾਂ ਨੇ ਕਢਾਈ ਤੋਂ ਬਾਅਦ ਵੀ ਫੈਬਰਿਕ ਨੂੰ ਛੱਡਿਆ ਹੋਇਆ, ਕਾਫੀ ਛੱਡਿਆ ਹੋਇਆ ਵਾ। ਤੇ ਪੂਰੇ ਵਧੀਆ ਘੇਰੇ ਖੁੱਲੇ ਡੁੱਲੇ ਬਣਨਗੇ। ਕੱਟ ਰਹੂਗੀ ਪੰਜ ਮੀਟਰ। ਇਹ ਆਗੇ ਮੀਡੀਅਮ ਜਿਹਾ ਚਾਰਟ, ਲਾਈਟ ਮੀਡੀਅਮ ਜਿਹਾ, ਜਾਣੀ ਕਿ ਜਿਹੜੇ ਲਾਈਟ ਭੈਣਾਂ ਪਲੱਸ ਸਾਈਜ਼ ਦੇ ਵਿੱਚ ਜਾਂ ਪਾਉਣਾ ਵਧੀਆ। ਤੇ ਨਾਲ ਇਹਨਾਂ ਦੇ ਵੀ ਫੁੱਲ ਪਿਓਰ ਦੇ ਦੁਪੱਟੇ ਆਉਣਗੇ ਪਲੇਨ। ਦੁਪੱਟਿਆਂ ਦੇ ਉੱਪਰ ਜਿਹੜੀ ਮੁਕੈਸ਼ ਲੱਗੀ ਆ, ਇਹ ਉਹ ਨਹੀਂ ਵੀ ਜਿਹੜੀ ਬਿੰਦੀ ਜੀ ਲੱਗ ਗਈ ਜੀ ਬਾਅਦ ਚੋਂ ਗੂੰਦਣਾ ਨਹੀਂ, ਪੂਰੀ ਠੋਕਵੀਂ ਜਿਹੜੀ ਵਿੱਚ ਮੜਕੇ ਲੱਗੀ ਹੁੰਦੀ ਆ, ਪਿਓਰ ਮੁਕੈਸ਼ ਦਾ ਦੁਪੱਟਾ ਜਿਹਨੂੰ ਕਹਿ ਦਿੰਦੇ ਆ, ਉਹ ਵਾਲਾ ਸਾਰਾ ਦੁਪੱਟਾ। ਮੁਕੈਸ਼ ਤਾਂ ਸ਼ਾਇਦ ਨਾ ਦਿਖੇ ਤੁਹਾਨੂੰ ਵੀਡੀਓ ਦੇ ਵਿੱਚ, ਪਰ ਮੁਕੈਸ਼ ਲੱਗੀ ਹੋਈ ਆ। ਮੁਕੈਸ਼ ਵਾਲਾ ਫੁੱਲ ਪਿਓਰ ਦਾ ਦੁਪੱਟਾ ਵਾ ਨਾਲ।
ਪਿੰਕ ਕਲਰ ਦਾ ਕੰਟਰਾਸਟ ਆ, ਬਹੁਤ ਸੋਹਣਾ ਕਨਸੈਪਟ ਆਇਆ। ਦੁਪੱਟੇ ਬਹੁਤ ਸੋਹਣੇ ਆ ਸੂਟਾਂ ਦੇ ਨਾਲ ਜਿਹੜੇ ਲੱਗੇ ਹੋਏ ਨੇ। ਤਿੰਨ ਕਲਰ ਇਹਦੇ ਵਿੱਚ ਆਏ ਨੇ ਆਪਣੇ ਕੋਲੇ। ਤੇ ਸਾਰੇ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਬ੍ਰਾਂਡ ਦੇ ਸੂਟ ਨੇ, ਕੋਈ ਵੀ ਨਾਨ ਬ੍ਰਾਂਡ ਨਹੀਂ। ਫੈਬਰਿਕ ਪੂਰਾ ਬੈਸਟ ਰਹੂਗਾ, ਕੋਈ ਸ਼ਰਿੰਕਿੰਗ ਨਹੀਂ, ਕੋਈ ਲੋਨ ਨਹੀਂ, ਕੁਛ ਨਹੀਂ ਹੋਣਾ ਕੱਪੜੇ ਨੂੰ। ਆ ਲਓ ਜੀ, ਅਗਲਾ ਕਲਰ ਦੇਖ ਲਓ, ਫਰੋਜ਼ੀ ਕਲਰ ਆਊਗਾ, ਇਹਦੇ ਨਾਲ ਸੇਮ ਫਰੋਜ਼ੀ ਦੁਪੱਟਾ ਆਊਗਾ।
ਨਿਕਲ ਗਿਆ, ਮੈਂ ਡਾਉਣਾ ਹੀ ਸੀਗਾ, ਭੁੱਲ ਗਈ ਮੈਂ। ਪੁੱਤ, ਕੁੰਡਾ ਜਿੰਦਾ ਲਾ ਕੇ ਰੱਖਿਆ ਕਰ, ਤੈਨੂੰ ਨੀ ਪਤਾ ਬਾਹਰ ਬਾਹਰ ਮਾਰ ਮਾਰ ਕੇ ਜਾਂਦੇ ਆ, ਪਤਾ ਲੱਗੂ ਜਦੋਂ ਕੋਈ ਲੈ ਟੱਪ ਗਿਆ।
ਅਗਲਾ ਕਲਰ ਆਊਗਾ ਇਹਦੇ ਵਿੱਚ ਜੀ ਲਵੈਂਡਰ ਸ਼ੇਡ।
ਕੋਈ ਗੱਲ ਨੀ।
ਤਿੰਨੇ ਦੇ ਤਿੰਨੇ ਕਲਰ ਪੂਰੇ ਚੱਲਣ ਵਾਲੇ, ਪੂਰੇ ਟ੍ਰੈਂਡਿੰਗ। ਜਿਹੜਾ ਵੀ ਸੈੱਟ ਖੁੱਲੂਗਾ ਬਹੁਤ ਸੋਹਣੇ, ਜਿਵੇਂ ਕਿ ਪਹਿਲਾ ਸੈੱਟ ਸੀਗਾ, ਜਿਵੇਂ ਕਿ ਵਧੀਆ ਡਾਰਕ ਚਾਰਟ ਭੈਣਾਂ ਪਸੰਦ ਕਰਦੀਆਂ ਨੇ, ਉਹ ਵੀ ਸੈੱਟ ਬਹੁਤ ਸੋਹਣਾ ਵਾ। ਇਹ ਵੀ ਬਹੁਤ ਸੋਹਣਾ ਕਨਸੈਪਟ ਆਇਆ ਵਾ ਤੇ ਨਾਲ ਫੁੱਲ ਪਿਓਰ ਦਾ ਦੁਪੱਟਾ, ਉਹ ਵੀ ਮੁਕੈਸ਼ ਵਰਕ ਦੇ ਨਾਲ। ਬਹੁਤ ਸੋਹਣੀ ਚੀਜ਼ ਬਣ ਕੇ ਆਈ ਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋ ਲੈ ਲਿਓ। ਜਿੰਨੀ ਵੀ ਅੱਜ ਦੀ ਵੀਡੀਓ ਆ, ਸਾਰੀ ਰੇਂਜ ਰਹੂਗੀ ਸਾਢੇ ਪੰਦਰਾਂ ਸੌ। ਸਾਢੇ ਪੰਦਰਾਂ ਸੌ ਦੇ ਵਿੱਚ ਜਿਹੜਾ ਮਰਜ਼ੀ ਸੂਟ ਤੁਸੀਂ ਅੱਜ ਦੀ ਵੀਡੀਓ ਦਾ ਲੈ ਸਕਦੇ ਹੋ।
ਅੱਜ ਮੈਂ ਉਹਨੂੰ ਕਿਹਾ ਸੀਗਾ ਵੀ ਮੈਂ ਕਿਹਾ ਚੱਲ ਮੈਂ ਘਰੇ ਚੱਲੀ ਆ, ਤੂੰ ਛੇਤੀ ਆ ਜਿਓ, ਤੇ ਮੈਨੂੰ ਕਹਿੰਦਾ ਮੈਂ ਤਾਂ ਸ਼ਗਨ ਪਾ ਕੇ ਆ ਜਾਊ, ਰੋਟੀ ਵੀ ਨਹੀਂ ਖਾਣੀ।
ਆ ਲਓ ਜੀ,
ਇੰਨੀ ਫਿਕਰ ਕਰਦਾ ਤੇਰੀ, ਦੇਖ ਲੈ। ਚੱਲ ਕੋਈ ਨਾ, ਫਿਰ ਹੁਣ ਕੰਮ ਧੰਦੇ ਤਾਂ ਜਾਣਾ ਹੀ ਆ ਪੁੱਤ, ਨਾਲੇ ਜਿਹੜਾ ਕੋਈ ਆਪਣੇ ਨਾਲ ਖੜਦਾ ਫਿਰ ਉੱਠ ਖੜਨਾ ਵੀ ਪੈਂਦਾ ਹੈਗਾ, ਐ ਹੁਣ ਨਾ ਜਾਏ ਬਿਨਾਂ ਵੀ ਨਹੀਂ ਸਰਦਾ।
ਚੈੱਕ ਕਰੋ, ਸਾਰੀ ਪ੍ਰਿੰਟਿੰਗ ਦੇਖਣ ਨੂੰ ਵਰਕ ਲੱਗਦਾ ਬਟ ਸਾਰੀ ਪ੍ਰਿੰਟਿੰਗ ਹੋਈ ਹੋਈ ਆ। ਬਹੁਤ ਸੋਹਣੀ ਸ਼ੰਕਰ ਬ੍ਰਾਂਡ ਦਾ ਸੂਟ ਆ। ਸਾਰਾ ਪੱਲਾ ਚੈੱਕ ਕਰੋ, ਪੱਲੇ ਦੇ ਉੱਪਰ ਪ੍ਰਿੰਟਿੰਗ ਆ। ਸਿੰਗਲ ਕਲਰ ਆ, ਸਿੰਗਲ ਹੀ ਪੀਸ ਆ, ਕੋਈ ਪੀਸ ਹੋਰ ਨਹੀਂ, ਕੋਈ ਹੋਰ ਕਲਰ ਨਹੀਂ ਇਹਦੇ ਵਿੱਚ ਹੈਗਾ ਜੀ। ਤੇ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਸਾਰੀ ਆਲ ਓਵਰ ਪ੍ਰਿੰਟਿੰਗ ਆ। ਜਿੰਨੀ ਪ੍ਰਿੰਟਿੰਗ ਫਰੰਟ ਤੇ ਦੇਖ ਰਹੇ ਹੋ, ਉਨੀ ਹੀ ਬੈਕ ਤੇ ਮਿਲੂਗੀ। ਨਾਲ ਇਹਦੇ ਆਊਗੀ ਪਲੇਨ ਬਾਟਮ। ਬਾਟਮ ਦਾ ਕੱਪੜਾ ਢਾਈ ਤੋਂ ਪਲੱਸ ਰਹੂਗਾ, ਤਿੰਨ ਤੋਂ ਘੱਟ ਰਹੂਗਾ। ਵਧੀਆ ਜਾਣਗੇ, ਖੁੱਲੇ ਡੁੱਲੇ ਸੂਟ ਬਣਨਗੇ। ਬਹੁਤ ਸੋਹਣੀ ਲੰਬਾਈ ਚੌੜਾਈ ਪੂਰੀ ਵਧੀਆ। ਇਹਦੇ ਨਾਲ ਜਿਹੜਾ ਦੁਪੱਟਾ ਆਊਗਾ ਪਿਓਰ ਵਿਸਕੋਸ ਮਸਲੀਨ ਦਾ ਦੁਪੱਟਾ ਜੀ ਇਹਦੇ ਨਾਲ।
ਪਿੰਡ ਗੇੜਾ ਮਾਰ ਕੇ
ਆ ਲਓ, ਸਾਰਾ ਡਿਜੀਟਲ ਦੁਪੱਟਾ ਬਣਿਆ ਹੋਇਆ, ਬਹੁਤ ਸੋਹਣਾ।
ਆਹੋ, ਚੱਲ ਆ ਜਾਇਓ, ਦੋ ਦਿਨ ਲਾ ਆਇਓ, ਨਾ ਤੇਰੇ ਬਾਪੂ ਨੂੰ ਮਿਲ ਆਇਓ, ਚੰਗਾ।
ਜਿਹੜੀ ਮਰਜ਼ੀ ਇਸ ਚ ਵੇਅਰ ਕਰਨਾ ਹੋਵੇ, ਬਹੁਤ ਸੋਹਣਾ ਸੂਟ ਆ। ਸਿੰਗਲ ਹੀ ਸੂਟ ਆ, ਇਹਦੇ ਵਿੱਚ ਨਾ ਕੋਈ ਕਲਰ ਆ ਨਾ ਕੋਈ ਡਿਜ਼ਾਈਨ ਆ। ਬਹੁਤ ਸੋਹਣਾ ਸੂਟ ਆ ਤੇ ਪ੍ਰਾਈਸ ਇਹਦਾ ਵੀ ਰਹੂ ਸਾਢੇ ਪੰਦਰਾਂ ਸੌ। ਜਿਹੜਾ ਮਰਜ਼ੀ ਸੂਟ ਅੱਜ ਦੀ ਵੀਡੀਓ ਦਾ ਲੈ ਲਓ, ਪੰਦਰਾਂ ਸਾਢੇ ਪੰਦਰਾਂ ਸੌ ਦੇ ਵਿੱਚ ਇਹ ਵਾਲੇ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋਣਗੇ ਜੀ। ਲਓ, ਇੱਕ ਸੈੱਟ ਹੋਰ ਤੁਹਾਨੂੰ ਮੈਂ ਦਿਖਾ ਰਹੀ ਹਾਂ ਪੱਲਾ ਵਰਕ ਦੇ ਉੱਪਰ ਹੀ।
ਕੁੜੇ ਪੁੱਤ, ਤੇਰੀ ਕਿਸਮਤ ਸੀ ਧੀਏ, ਹੁਣ ਕੀ ਕਰੀਏ? ਬਥੇਰਾ ਦੇਖ ਪਰਖ ਕੇ ਰਿਸ਼ਤਾ ਕੀਤਾ ਸੀ, ਬਲਾਈ ਸੋਹਣਾ ਘਰ ਭਾਲਿਆ ਸੀ, ਸੋਹਣਾ ਭੈਣੇ ਬੰਦਾ ਸੀਗਾ ਹੈ, ਤੇ ਫਿਰ ਆਹ
ਲਓ ਜੀ, ਇਹ ਵੀ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਆ, ਮਸਟਰਡ ਜਿਹਾ ਸ਼ੇਡ ਆ
ਮਿਹਣੇ ਨਾ ਦਿਆ ਕਰ ਧੀਏ। ਨੀ ਮਾਂ।
ਤੇ ਨਾਲ ਪੱਲੇ ਦੇ ਉੱਪਰ ਵਰਕ ਹੋਇਆ, ਨਾਲ ਵਰਕ ਦੇ ਨਾਲ ਨਾਲ ਸਾਰਾ ਪਫ ਦਾ ਕੰਮ ਹੋਇਆ। ਜਿਹੜਾ ਤੁਸੀਂ ਦੇਖ ਰਹੇ ਹੋ ਸਾਰਾ ਪਫ ਦਾ ਕੰਮ ਹੋਇਆ ਹੋਇਆ।
ਹੁੰਦੀ ਚੱਲ ਕੋਈ ਨਾ, ਵਿਚੋਲੇ ਨੇ ਹੁੰਗਾਰਾ।
ਲਿਆ ਹੁਣ ਆਪਾਂ ਨੂੰ ਕੀ ਪਤਾ ਦੌਰਾ ਪੈਂਦਾ ਕੀ।
ਬਹੁਤ ਸੋਹਣੀ ਸਿੰਪਲ ਸੋਬਰ ਜਾਣੀ ਕਿ ਆਈਟਮ ਆ ਇਹ ਵਾਲੀ। ਤੇ ਇਹ ਹੈਗੀ ਆ ਵੀ ਜਿਵੇਂ ਚਾਲੀ ਪਲੱਸ, ਪੰਜਾਹ ਪਲੱਸ ਏਜ ਵਾਲਿਆਂ ਲਈ।
ਐਂ ਹੋ ਗਿਆ ਪੁੱਤ।
ਲਓ ਜੀ,
ਪਰਾਂ ਜਿਹੜੀ ਹੋ ਗਈ ਕਿਸਮਤ।
ਪਿਓਰ ਦੇ ਦੁਪੱਟਿਆਂ ਦੇ ਨਾਲ ਫੋਰ ਸਾਈਡ ਇਸ ਤਰ੍ਹਾਂ ਸਾਰੇ ਵਰਕ ਹੋਇਆ ਹੋਇਆ।
ਪੈ ਗਿਆ ਕਿੰਨਾ ਕੁ ਟਾਈਮ
ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲਣਗੇ, ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ ਆ ਇਹਦੇ ਵੀ।
ਮੈਂ ਕਿਹਾ ਆਪਦੇ ਘਰੇ ਤਾਂ ਸੌਖੀ ਐ, ਸੋਹਣਾ
ਪਿੰਕ ਸ਼ੇਡ ਮਿਲ ਜੂਗਾ ਜੀ,
ਮਾਂ ਉਦੋਂ ਆਦਮੀ ਸੀ ਉਦੋਂ ਕਰਾਂ ਇਹਦੇ ਵਿੱਚ ਕੋਈ ਆਦਮੀ ਨਹੀਂ ਹੁੰਦਾ ਨਾ ਕੋਈ ਪਿੰਦਾ ਮੈਂ ਤਾਂ ਪਤਾ ਕਿੰਨੀ
ਆ ਲਓ ਪਰਪਲ ਸ਼ੇਡ ਮਿਲ ਜੂਗਾ ਇਹਦੇ ਵਿੱਚ,
ਫਿਰ ਮੈਂ ਤਾਂ ਕੀ ਮਾਂ ਬੋਲਦੀ।
ਗ੍ਰੀਨ ਸ਼ੇਡ ਮਿਲੂਗਾ। ਚਾਰੇ ਦੇ ਚਾਰੇ ਕਲਰ ਪੂਰੇ ਬੈਸਟ ਆ, ਜਿਹੜਾ ਮਰਜ਼ੀ ਕਲਰ ਇਹਦਾ ਚੱਕ ਸਕਦੇ ਹੋ।
ਵੀ ਭਾਈ ਤੂੰ ਕਿਹੜਾ ਸੀਗਾ ਉਹ।
ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਸਾਰੀ ਕਲੈਕਸ਼ਨ ਪੂਰੀ ਨਿਊ ਤੇ ਐਨ ਵਧੀਆ ਡਿਜੀਟਲ ਆਈ ਆ, ਬਹੁਤ ਵਧੀਆ ਪ੍ਰਿੰਟਡ ਦੁਪੱਟਿਆਂ ਦੇ ਨਾਲ। ਜਿਹੜਾ ਹੀ ਵੀ ਕਲੈਕਸ਼ਨ, ਜਿਹੜਾ ਵੀ ਸੂਟ ਪਸੰਦ ਆਇਆ ਹੋਵੇ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਕੱਲ ਨੂੰ ਆ ਰਹੀ ਹੈ ਜੀ ਸੈਟਰਡੇ ਦੀ ਸਭ ਤੋਂ ਬੈਸਟ ਵੀਡੀਓ, ਜਿਹੜੀ ਕਿ ਤੁਸੀਂ ਹਰ ਵਾਰ ਬਹੁਤ ਪਸੰਦ ਕਰਦੇ ਹੋ ਤੇ ਹਮੇਸ਼ਾ ਸਭ ਤੋਂ ਵੱਧ ਡਿਮਾਂਡ ਤੇ ਰਹਿੰਦੀ ਆ, ਤੇ ਉਹਨੂੰ ਵੀ ਸਕਿਪ ਨਾ ਕਰਿਓ, ਵੀਡੀਓ ਕੋਈ ਵੀ ਸਕਿਪ ਨਾ ਕਰਿਆ ਕਰੋ। ਹਰ ਨਿਊ ਕਲੈਕਸ਼ਨ ਦੇ ਨਾਲ ਆਪਾਂ ਆ ਰਹੇ ਹਾਂ, ਗਰਮੀਆਂ ਦੀਆਂ ਬਹੁਤ ਸੋਹਣੀਆਂ ਸੋਹਣੀਆਂ ਕਲੈਕਸ਼ਨ ਆਪਣੇ ਤੱਕ, ਤੁਹਾਡੇ ਤੱਕ ਪਹੁੰਚਦੀਆਂ ਕਰ ਰਹੇ ਹਾਂ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।